ਅੱਜ ਦੇ ਪ੍ਰੋਗਰਾਮ ਤੇ ਅਸੀਂ ਦੋ ਮੁੱਦਿਆਂ ਤੇ ਵਿਚਾਰ ਚਰਚਾ ਕਰਾਂਗੇ। ਪਹਿਲਾ ਹੋਏਗਾ ਅਕਾਲੀ ਦਲ ਬਾਰੇ, ਕਿਉਂਕਿ ਉਹਨਾਂ ਨੇ ਪੰਜਾਬ ਬਚਾਓ ਰੈਲੀ ਜਾਂ ਪੰਜਾਬ ਬਚਾਓ ਮਾਰਚ ਜਿਹੜਾ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ 1 ਫਰਵਰੀ ਤੋਂ, ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਵਿਦੇਸ਼ਾਂ ਦੇ ਵਿੱਚ ਹੁੰਦੇ ਹੋਏ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਝਗੜੇ ਬਾਰੇ। ਨੀਟੇ ਵੀਰ, ਗੱਲ ਕਰੀਏ ਅਕਾਲੀ ਦਲ ਬਾਰੇ, ਕਿਉਂਕਿ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਇਹ ਪਾਰਟੀ ਹੈ। ਪਿਛਲੇ ਸਮੇਂ ਦੇ ਵਿੱਚ ਹਾਸ਼ੀਏ ਤੇ ਆ ਗਈ ਇਹ ਪਾਰਟੀ, ਇਹਨਾਂ ਦੇ ਤਿੰਨ ਹੀ ਜਿਹੜੇ ਐਮਐਲਏ ਰਹਿ ਗਏ। ਹੁਣ ਅਕਾਲੀ ਦਲ ਵੱਲੋਂ ਐਲਾਨ ਕੀਤਾ ਗਿਆ ਵੀ 1 ਫਰਵਰੀ ਤੋਂ ਅਸੀਂ ਇੱਕ ਪੰਜਾਬ ਬਚਾਓ ਮੁਹਿੰਮ ਸ਼ੁਰੂ ਕਰ ਰਹੇ ਹਾਂ। ਕੀ ਇਹ ਰੈਲੀ ਵਾਕਈ ਹੀ ਪੰਜਾਬ ਨੂੰ ਬਚਾਉਣ ਦੀ ਰੈਲੀ ਹੈ ਕਿ ਅਕਾਲੀ ਦਲ ਨੂੰ ਬਚਾਉਣ ਦੀ ਰੈਲੀ ਹੈ?
ਮੇਰਾ ਖਿਆਲ ਆ ਵੀ ਇਹਨੂੰ ਪੰਜਾਬ ਬਚਾਓ ਯਾਤਰਾ ਛੱਡ ਕੇ ਜੇ ਆਪਾਂ ਅਕਾਲੀ ਦਲ ਬਚਾਓ ਯਾਤਰਾ ਕਿਹਾ ਜਾਵੇ ਤਾਂ ਉਹ ਜ਼ਿਆਦਾ ਬਿਹਤਰ ਹੋਊਗਾ।
ਪਰ ਕੀ ਲੱਗਦਾ ਤੁਹਾਨੂੰ, ਪ੍ਰਕਾਸ਼ ਸਿੰਘ ਬਾਦਲ ਹੋਣੀ ਆਪਣੇ ਵਰਕਰਾਂ ਨੂੰ ਬੜਾ ਬੰਨ੍ਹ ਕੇ ਰੱਖਦੇ ਹੁੰਦੇ ਸੀਗੇ, ਕੀ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਉਸ ਲੈਵਲ ਤੱਕ ਪਾਰਟੀ ਦੇ ਰੁਤਬੇ ਨੂੰ ਕਾਇਮ ਕਿਉਂ ਨਹੀਂ ਰੱਖ ਸਕੇ? ਔਰ ਨਾਲ ਦੀ ਨਾਲ ਇੱਕ ਸਵਾਲ ਹੋਰ ਆ ਵੀ ਪੰਜਾਬ ਦੇ ਲਈ ਇਸ ਤਰ੍ਹਾਂ ਦੀ ਖੇਤਰੀ ਪਾਰਟੀ ਦਾ ਹੋਣਾ ਕਿੰਨਾ ਕੁ ਜ਼ਰੂਰੀ ਆ, ਜਿਹਦੇ ਫੈਸਲੇ ਖੁਦ ਪੰਜਾਬ ਕਰ ਸਕੇ, ਉਹਨੂੰ ਸੈਂਟਰ ਵੱਲ ਝਾਕਣ ਦੀ ਲੋੜ ਨਾ ਪਵੇ?
ਦੇਖੋ, ਜਿਹੜੀ ਖੇਤਰੀ ਪਾਰਟੀ ਦਾ ਹੋਣਾ ਮੈਂ ਸਮਝਦਾ ਕਿਸੇ ਵੀ ਸੂਬੇ ਵਾਸਤੇ ਬਹੁਤ ਲਾਜ਼ਮੀ ਆ, ਕਿਉਂਕਿ ਜੋ ਫੈਸਲੇ ਖੇਤਰੀ ਪਾਰਟੀਆਂ ਲੈ ਸਕਦੀਆਂ ਉਹ ਨੈਸ਼ਨਲ ਪਾਰਟੀਆਂ ਨਹੀਂ ਲੈ ਸਕਦੀਆਂ। ਜਿਸ ਤਰੀਕੇ ਨਾਲ ਸੁਖਬੀਰ ਬਾਦਲ ਆਪ ਆਪਣੇ ਤੌਰ ਤੇ ਫੈਸਲੇ ਕਰਦੇ ਆ ਤੇ ਸਿਰਫ ਸਿਰਫ ਇੱਕੋ ਹੀ ਮਨੋਰਥ ਉਹਨਾਂ ਦਾ ਰੱਖਿਆ ਹੋਇਆ ਵੀ ਮੈਂ ਕਿਸੇ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਚੀਫ ਮਿਨਿਸਟਰ ਉਹ ਬਣਨਾ ਹੈਗਾ।
ਕੈਨੇਡਾ ਅਮਰੀਕਾ ਦੇ ਜੇ ਵਿੱਚ ਗੱਲਬਾਤ ਕਰੀਏ ਤਾਂ ਗੁਰਦੁਆਰਾ ਕਮੇਟੀਆਂ ਦੇ ਝਗੜੇ ਆ ਜਿਹੜੇ, ਉਹ ਰੁਕਣ ਦਾ ਨਾਮ ਨਹੀਂ ਲੈ ਰਹੇ। ਹਰ ਮਹੀਨੇ ਸਾਨੂੰ ਕਿਸੇ ਨਾ ਕਿਸੇ ਗੁਰਦੁਆਰੇ ਦੇ ਵਿੱਚ ਪੱਗਾਂ ਲੱਥਦੇ ਦੀ ਜਿਹੜੀ ਖਬਰ ਆ, ਜਿਹੜੀ ਵੀਡੀਓਜ਼ ਆ, ਸਾਡੇ ਸਾਹਮਣੇ ਆ ਜਾਂਦੀ ਆ, ਹਨਾ। ਤੇ ਪਿਛਲੇ ਹਫਤੇ ਆਪਾਂ ਦੇਖਿਆ ਕੈਲਗਰੀ ਦੇ ਵਿੱਚ ਇਹ ਘਟਨਾ ਵਾਪਰੀ ਆ, ਹਨਾ। ਕੀ ਲੱਗਦਾ ਗੁਰਦੁਆਰਾ ਕਮੇਟੀਆਂ ਦੇ ਝਗੜੇ ਆ ਜਿਹੜੇ, ਇਹ ਇਹਨਾਂ ਨੂੰ ਠੱਲ ਕਿੱਦਾਂ ਪੈ ਸਕਦੀ ਆ?
ਜਿਹੜੇ ਗੁਰਦੁਆਰਿਆਂ ਦੇ ਵਿੱਚ ਮਸੰਦ ਰੂਪੀ ਲੋਕ ਬੈਠੇ ਆ, ਜਿਸ ਤਰੀਕੇ ਦੇ ਨਾਲ ਉਹ ਚਾਹੁੰਦੇ ਆ ਕਿ ਇੱਥੋਂ ਦੀ ਪ੍ਰਧਾਨਗੀ ਦਾ ਸਾਰਾ ਸਿਸਟਮ ਸਾਡੇ ਕੋਲੇ ਹੀ ਰਹੇ।
ਫਿਰ ਇਹ ਲੜਾਈ ਆ ਜਿਹੜੀ, ਇਹ ਸਿਰਫ ਤੇ ਸਿਰਫ ਚੌਧਰ ਦੀ ਲੜਾਈ ਆ ਕਿ ਪੈਸੇ ਦੀ ਵੀ ਤੁਹਾਨੂੰ ਲੱਗਦੀ ਕਿਸੇ ਨਾ ਕਿਤੇ? ਕਿਉਂਕਿ ਜਦੋਂ ਇੰਡੀਆ ਤੋਂ ਕਿਸੇ ਨੂੰ ਬੁਲਾਉਣਾ ਹੁੰਦਾ ਹੈ ਤਾਂ ਉਦੋਂ ਫਿਰ ਉਹਦਾ ਕੋਈ ਜੱਥੇ ਦੇ ਰੂਪ ਦੇ ਵਿੱਚ, ਕੋਈ ਐਜ਼ ਅ ਗੈਸਟ ਦੇ ਰੂਪ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਬੁਲਾ ਸਕਦੇ ਹੋ ਉੱਥੇ, ਕਿ ਉਹ ਵੀ ਮਸਲਾ ਹੈਗਾ ਜਿਹਦੇ ਕਰਕੇ ਕਮੇਟੀਆਂ ਦੀ ਲੜਾਈ ਆ?
ਜਿੱਥੇ ਆਪਾਂ ਕਹਿੰਦੇ ਵੀ ਚੌਧਰ ਦੀ ਇਹ ਲੜਾਈ ਆ, ਉੱਥੇ ਨਾਲ ਦੀ ਨਾਲ ਕਿਸੇ ਹੱਦ ਤੱਕ ਗੋਲਕ ਦੇ ਉੱਤੇ ਕਬਜ਼ਾ ਕਰਨ ਦੇ ਲਈ ਵੀ ਕੁਛ ਜਿਹੜੇ ਸਾਡੇ ਸੱਜਣ ਹੈਗੇ ਆ ਸ਼ੈਤਾਨ ਦਿਮਾਗ, ਉਹ ਇਸ ਪਾਸੇ ਵੱਲ ਨੂੰ ਇਸ ਤਾਕ ਦੇ ਵਿੱਚ ਰਹਿੰਦੇ ਆ ਵੀ ਕਿਸੇ ਤਰੀਕੇ ਦੇ ਨਾਲ ਗੁਰਦੁਆਰੇ ਦੀ ਸਿਆਸਤ ਦੇ ਉੱਤੇ ਕਾਬਜ਼ ਹੋਇਆ ਜਾਵੇ।
ਪ੍ਰੋਗਰਾਮ MERA AMERICA ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਤੇ ਅਸੀਂ ਦੋ ਮੁੱਦਿਆਂ ਤੇ ਵਿਚਾਰ ਚਰਚਾ ਕਰਾਂਗੇ। ਪਹਿਲਾ ਹੋਏਗਾ ਅਕਾਲੀ ਦਲ ਬਾਰੇ, ਕਿਉਂਕਿ ਉਹਨਾਂ ਨੇ ਪੰਜਾਬ ਬਚਾਓ ਰੈਲੀ ਜਾਂ ਪੰਜਾਬ ਬਚਾਓ ਮਾਰਚ ਜਿਹੜਾ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ 1 ਫਰਵਰੀ ਤੋਂ, ਉਹਦੇ ਬਾਰੇ ਡਿਸਕਸ਼ਨ ਕਰਾਂਗੇ ਵੀ NRI ਇਸ ਮਾਰਚ ਨੂੰ ਕਿਸ ਐਂਗਲ ਦੇ ਨਾਲ ਵੇਖਦਾ ਹੈ, ਕੀ ਇਹ ਪੰਜਾਬ ਨੂੰ ਬਚਾਉਣ ਦੀ ਹੀ ਮੁਹਿੰਮ ਹੈ ਕਿ ਕੁਝ ਹੋਰ। ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਵਿਦੇਸ਼ਾਂ ਦੇ ਵਿੱਚ ਹੁੰਦੇ ਹੋਏ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਝਗੜੇ ਬਾਰੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕੈਲਗਰੀ ਦੇ ਵਿੱਚ ਅਸੀਂ ਦੇਖਿਆ ਵੀ ਪੱਗਾਂ ਲੱਥੀਆਂ ਉੱਥੇ ਇੱਕ ਦੂਜੇ ਦੇ ਨਾਲ, ਅਸੀਂ ਸਿੱਖ ਹੀ ਸਿੱਖ ਦੇ ਵੈਰੀ ਬਣਦੇ ਜਾਂਦੇ ਹਾਂ, ਗੁੱਟ ਬਣ ਜਾਂਦੇ ਦੋ, ਫਿਰ ਇੱਕ ਗੁੱਟ ਜਦੋਂ ਜਿੱਤ ਜਾਂਦਾ ਦੂਸਰਾ ਜਿਹੜਾ ਵੋਟਾਂ ਦੇ ਵਿੱਚ ਹਾਰਨ ਤੋਂ ਬਾਅਦ ਗੁਰਦੁਆਰੇ ਮੱਥਾ ਟੇਕਣ ਹੀ ਨਹੀਂ ਆਉਂਦਾ। ਸੋ ਉਹਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਔਰ ਇਹਨਾਂ ਦੋਨੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ MERA AMERICA ਦੇ ਵਿੱਚ ਤੁਹਾਡਾ।
MERA AMERICA ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਨਾਲ ਦੀ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਹਮੇਸ਼ਾ ਇਸ ਤਰ੍ਹਾਂ ਮੈਨੂੰ ਨਾਲ ਲੈ ਕੇ ਆਉਂਦੇ ਹੋ। Thank you brother.
ਨੀਟੇ ਵੀਰ, ਗੱਲ ਕਰੀਏ ਅਕਾਲੀ ਦਲ ਬਾਰੇ, ਕਿਉਂਕਿ ਇਹ ਇੱਕ ਖੇਤਰੀ ਪਾਰਟੀ ਹੈ, ਪੰਜਾਬ ਦੀ ਆਪਦੀ ਪਾਰਟੀ ਹੈ ਔਰ ਸਿੱਖ ਸੰਘਰਸ਼ ਦੇ ਵਿੱਚ ਕਾਫੀ ਵੱਡਾ ਰੋਲ ਅਕਾਲੀ ਦਲ ਨੇ ਅਦਾ ਕੀਤਾ ਹੋਇਆ ਹੈ। ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਇਹ ਪਾਰਟੀ ਹੈ। ਪਿਛਲੇ ਸਮੇਂ ਦੇ ਵਿੱਚ ਹਾਸ਼ੀਏ ਤੇ ਆ ਗਈ ਇਹ ਪਾਰਟੀ, ਇਹਨਾਂ ਦੇ ਤਿੰਨ ਹੀ ਜਿਹੜੇ MLA ਰਹਿ ਗਏ। ਫਿਰ ਉਸ ਤੋਂ ਬਾਅਦ ਹੁਣ ਅਕਾਲੀ ਦਲ ਵੱਲੋਂ ਫਰਵਰੀ ਮਹੀਨੇ ਦੇ ਵਿੱਚ ਐਲਾਨ ਕੀਤਾ ਗਿਆ ਵੀ 1 ਫਰਵਰੀ ਤੋਂ ਅਸੀਂ ਇੱਕ ਪੰਜਾਬ ਬਚਾਓ ਮੁਹਿੰਮ ਸ਼ੁਰੂ ਕਰ ਰਹੇ ਹਾਂ, ਮਾਰਚ ਸ਼ੁਰੂ ਕਰ ਰਹੇ ਹਾਂ। ਕੀ ਇਹ ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਹੇ ਆ? ਕਿਉਂਕਿ ਨਾਲ ਦੀ ਨਾਲ ਵਿਰੋਧੀ ਪਾਰਟੀਆਂ ਵੱਲੋਂ, ਖਾਸ ਤੌਰ ਤੇ bhagwant mann ਵੱਲੋਂ ਇਹ ਗੱਲ ਕਹੀ ਗਈ ਆ ਵੀ ਇਹ ਪੰਜਾਬ ਨੂੰ ਬਚਾਉਣ ਦੀ ਨਹੀਂ, ਇਹ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਕਰ ਰਹੇ ਆ। ਕੀ ਇਹ ਪੰਜਾਬ ਨੂੰ ਬਚਾਉਣ ਦਾ, ਪੰਜਾਬ ਦੇ ਹਿਤੈਸ਼ੀ ਆ ਜਿਹੜੇ, ਇਹਨਾਂ ਨੂੰ ਪੰਜਾਬ ਦੀ ਹੁਣ ਫਿਕਰ ਆ ਜਿਹੜੀ ਵੋਟਾਂ ਦੇ ਨੇੜੇ ਆ ਕੇ ਹੀ ਕਿਉਂ ਹੁੰਦੀ ਆ? ਕੀ ਤੁਹਾਡਾ ਮੰਨਣਾ ਹੈ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਬਿਲਕੁਲ ਹੁਣ ਇਸ ਟਾਈਮ ਡਾਊਨ ਗਿਆ ਹੋਇਆ? ਜੇ ਆਪਾਂ ਵਿਦੇਸ਼ਾਂ ਦੀ ਵੀ ਗੱਲ ਕਰੀਏ ਤਾਂ ਇੱਥੇ ਵੀ ਅਕਾਲੀ ਦਲ ਨੂੰ ਉਹ ਹਮਾਇਤ ਨਹੀਂ ਜਿਹੜੀ ਪਿਛਲੇ ਟਾਈਮ ਦੇ ਵਿੱਚ ਹੁੰਦੀ ਸੀ। ਇੱਥੇ ਵੀ ਉਹਨਾਂ ਦਾ ਇੱਕ ਨਿੱਜੀ ਚੈਨਲ ਆ ਜਿਹੜਾ ਉਹ, ਕਿਉਂਕਿ ਹੁਣ ਪਿਛਲੇ ਸਮੇਂ ਦੇ ਵਿੱਚ ਸੁਖਬੀਰ ਬਾਦਲ ਹੋਣਾ ਨੇ ਆਪ ਹੀ ਕਹਿਤਾ ਸੀ ਵੀ ਹਾਂ ਉਹ ਚੈਨਲ ਮੇਰਾ ਹੈ। ਇੱਥੇ ਵੀ ਕਈ ਗੁਰਦੁਆਰਿਆਂ ਵੱਲੋਂ ਮਤਾ ਪਾਇਆ ਗਿਆ ਵੀ ਉਸ ਚੈਨਲ ਦਾ ਅਸੀਂ ਬਾਈਕਾਟ ਕੀਤਾ ਹੋਇਆ ਹੈ। ਕੀ ਅਕਾਲੀ ਦਲ ਵੱਲੋਂ ਇਸ ਮਾਰਚ ਤੋਂ ਬਾਅਦ, ਕਿਉਂਕਿ ਰਾਹੁਲ ਗਾਂਧੀ ਹੁਣਾਂ ਨੇ ਵੀ ਪਹਿਲਾਂ ਇੱਕ ਇਸ ਤਰ੍ਹਾਂ ਦਾ ਮਾਰਚ ਕੱਢਿਆ ਸੀ ਪੂਰੇ ਦੇਸ਼ ਦੇ ਵਿੱਚ, ਉਸ ਤੋਂ ਬਾਅਦ ਕਾਂਗਰਸ ਦਾ ਗ੍ਰਾਫ ਦਾ ਫਰਕ ਤਾਂ ਪਿਆ ਸੀ, ਕੀ ਅਕਾਲੀ ਦਲ ਨੂੰ ਇਹਦਾ ਕੋਈ ਫਾਇਦਾ ਹੋਏਗਾ ਕਿ ਨਹੀਂ? ਕੀ ਇਹ ਰੈਲੀ ਵਾਕਈ ਹੀ ਪੰਜਾਬ ਨੂੰ ਬਚਾਉਣ ਦੀ ਰੈਲੀ ਹੈ ਕਿ ਅਕਾਲੀ ਦਲ ਨੂੰ ਬਚਾਉਣ ਦੀ ਰੈਲੀ ਹੈ?
ਵੇਖੋ ਪ੍ਰਦੀਪ, ਜਿਹੜੀ ਅਕਾਲੀ ਦਲ ਆ ਬੇਸਿਕਲੀ 1920 ਦੇ ਵਿੱਚ ਇਹ ਹੋਂਦ ਦੇ ਵਿੱਚ ਆਇਆ ਸੀ ਤੇ ਉਸ ਸਮੇਂ ਤੋਂ ਲੈ ਕੇ ਇਹਨਾਂ ਨੂੰ ਸਿੱਖ ਦੀ ਨੁਮਾਇੰਦਗੀ ਦੀ, ਜਿਵੇਂ ਕਹਿ ਲਓ ਵੀ ਸਿਆਸੀ ਜਮਾਤ, ਧਾਰਮਿਕ ਜਮਾਤ ਦੇ ਤੌਰ ਤੇ ਵੇਖਿਆ ਜਾਂਦਾ ਰਿਹਾ। ਪਰ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵਿੱਚ ਬਗਾਵਤਾਂ ਹੋਈਆਂ ਜਾਂ ਜਿਸ ਤਰੀਕੇ ਦੇ ਨਾਲ ਇਹਨਾਂ ਦੀ 10 ਸਾਲ ਲਗਾਤਾਰ ਸਰਕਾਰ ਚੱਲੀ ਤੇ ਉਸ ਰਾਜਕਾਲ ਦੇ ਵਿੱਚ ਜੋ ਇਹਨਾਂ ਨੇ ਗਲਤੀਆਂ ਕੀਤੀਆਂ, ਉਹਦਾ ਖਮਿਆਜਾ ਇਹਨਾਂ ਨੂੰ ਜਿਹੜੀਆਂ ਪਿਛਲੀਆਂ ਵਿਧਾਨ ਸਭਾ ਚੋਣਾਂ ਸੀ ਉਹਦੇ ਵਿੱਚ ਭੁਗਤਣਾ ਪਿਆ, ਜਿਹਦਾ ਕਰਕੇ ਸਿਰਫ ਇਹਨਾਂ ਦੇ 3 MLA ਪੂਰੇ ਪੰਜਾਬ ਦੇ ਵਿੱਚ ਰਹਿ ਗਏ। ਤੇ ਹੁਣ ਅੱਗੇ 2024 ਦੀਆਂ ਜਿਹੜੀਆਂ ਸਭਾ ਦੀਆਂ ਚੋਣਾਂ ਆ ਰਹੀਆਂ, ਉਹਨਾਂ ਦੇ ਵਾਸਤੇ ਹੁਣ ਇਹ ਗਰਾਊਂਡ ਟੋਲਣ ਦੀ ਕੋਸ਼ਿਸ਼ ਕਰ ਰਹੇ ਆ ਪੂਰੇ ਪੰਜਾਬ ਦੇ ਵਿੱਚ। ਪਰ ਮੇਰਾ ਖਿਆਲ ਆ ਵੀ ਇਹਨੂੰ ਪੰਜਾਬ ਬਚਾਓ ਯਾਤਰਾ ਛੱਡ ਕੇ ਜੇ ਆਪਾਂ ਅਕਾਲੀ ਦਲ ਬਚਾਓ ਯਾਤਰਾ ਕਿਹਾ ਜਾਵੇ ਤਾਂ ਉਹ ਜ਼ਿਆਦਾ ਬਿਹਤਰ ਹੋਊਗਾ। ਤੁਹਾਨੂੰ ਪਤਾ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸੀ, ਉਹ ਆਪਦੇ ਨਰਮ ਸੁਭਾਅ ਕਰਕੇ ਜਾਣੇ ਜਾਂਦੇ ਸੀ, ਪਰ ਜਿਸ ਤਰੀਕੇ ਦੀ ਨਲਾਇਕੀ ਉਹਨਾਂ ਨੇ ਇਸ ਪਾਰਟੀ ਵਾਸਤੇ ਵਰਤੀ, ਆਪਦੇ ਪੁੱਤ ਭਤੀਜਿਆਂ ਦੇ ਮੋਹ ਵਸ ਹੋ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪਾਰਟੀ ਨੂੰ ਖੇਰੂ ਖੇਰੂ ਹੋਣ ਦਿੱਤਾ, ਉਹਦਾ ਇਹਨਾਂ ਨੂੰ ਖਮਿਆਜਾ ਵੱਡੀ ਪੱਧਰ ਤੇ ਆਲਰੇਡੀ ਭੁਗਤਣਾ ਪਿਆ। ਇਸ ਟਾਈਮ ਜਿਹੜੇ ਲੋਕ ਆ ਉਹ ਅਕਾਲੀ ਦਲ ਨੂੰ ਮੂੰਹ ਨਹੀਂ ਲਾ ਰਹੇ, ਕਿਉਂਕਿ ਇਹਨਾਂ ਨੇ ਗਲਤੀਆਂ ਹੀ ਪ੍ਰਤੀ ਬਹੁਤ ਵੱਡੀਆਂ ਵੱਡੀਆਂ ਕੀਤੀਆਂ। ਜਿਸ ਤਰੀਕੇ ਦੇ ਨਾਲ ਸੌਦਾ ਸਾਧ ਨੂੰ ਇਹਨਾਂ ਨੇ ਮੁਆਫੀ ਦਿੱਤੀ, ਜਾਂ ਜਿਸ ਤਰੀਕੇ ਦੇ ਨਾਲ ਪਹਿਲੋਂ ਇਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹੁੰਦੇ ਸੀ, ਜਦੋਂ ਇਹ ਰਾਜ ਦੇ ਵਿੱਚ ਆ ਜਾਂਦੇ ਆ ਫਿਰ ਸਭ ਬੰਦੀ ਸਿੰਘਾਂ ਨੂੰ ਵੀ ਭੁੱਲ ਜਾਂਦੇ ਆ। ਪਿੱਛੇ ਜੇ ਇੱਥੇ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ ਆ, ਉਹ ਫਰਿਜਨੋਂ ਆਏ ਸੀ ਤੇ ਉਸ ਸਮੇਂ ਉਹਨਾਂ ਨੇ ਬੋਲਦਿਆਂ ਹੋਇਆਂ ਕਿਹਾ ਸੀ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨਹੀਂ ਬਣੀ ਸੀ ਪੰਜਾਬ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਤੋਂ ਪਿੱਛੋਂ, ਉਸ ਸਮੇਂ ਕਹਿੰਦੇ ਅਸੀਂ ਉਹਨਾਂ ਦੀ ਕੋਠੀ ਗਏ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਹਾਂ, ਜਦੋਂ ਮੈਂ ਪਾਵਰ ਦੇ ਵਿੱਚ ਆ ਗਿਆ ਤਾਂ ਜੋ ਜ਼ੁਲਮ ਕਾਂਗਰਸ ਨੇ ਸਿੰਘਾਂ ਦੇ ਉੱਤੇ 84 ਦੇ ਦੌਰ ਤੋਂ ਲੈ ਕੇ 90 ਦੇ ਦਹਾਕੇ ਦੇ ਵਿੱਚ ਕੀਤੇ ਆ, ਉਹਨਾਂ ਦੇ ਆਪਾਂ ਬਦਲੇ ਲਵਾਂਗੇ, ਉਹਨਾਂ police ਅਧਿਕਾਰੀਆਂ ਨੂੰ ਆਪਾਂ ਜੇਲ੍ਹਾਂ ਦੇ ਵਿੱਚ। ਜਦੋਂ ਕਹਿੰਦੇ ਰਾਜ ਦੇ ਵਿੱਚ ਆ ਗਏ, ਅਸੀਂ ਫੇਰ ਕੋਠੀ ਗਏ ਤੇ ਉਸ ਸਮੇਂ ਬਾਦਲ ਸਾਹਿਬ ਨੇ ਮੈਨੂੰ ਕਿਹਾ, ਬੀਬਾ ਜੀ ਜਿਹੜਾ ਟਾਈਮ ਲੰਘ ਗਿਆ ਉਹਨੂੰ ਭੁੱਲ ਜਾਓ ਤੇ ਅੱਗੇ ਆਪਾਂ ਜੋ ਵੀ ਚੰਗੇ ਤਰੀਕੇ ਨਾਲ ਰਾਜ ਚਲਾਉਣਾ ਉਹਦੇ ਬਾਰੇ ਸੋਚੀਏ। ਸੋ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਇਹਨਾਂ ਦੀ ਕਿੰਨੀ ਕੁ ਕੌਮ ਦੇ ਪ੍ਰਤੀ ਸੁਹਿਰਦਤਾ ਸੀਗੀ ਤੇ ਕਿੰਨਾ ਕੁ ਇਹਨਾਂ ਦੇ ਦਿਲ ਦੇ ਵਿੱਚ ਸਿੱਖੀ ਪ੍ਰਤੀ ਹਮਦਰਦੀ ਸੀ, ਕਿੰਨਾ ਕੁ ਇਹ ਧਰਮ ਪ੍ਰਤੀ ਫਿਕਰਮੰਦ ਸੀ। ਤੁਹਾਨੂੰ ਇਸ ਗੱਲ ਤੋਂ ਜ਼ਾਹਰ ਹੋ ਜਾਂਦੀ ਹੋਊਗੀ ਇਹ ਚੀਜ਼। ਤੇ ਨਾਲ ਦੀ ਨਾਲ ਜਿਸ ਤਰੀਕੇ ਨਾਲ ਇਜ਼ਹਾਰ ਆਲਮ ਵਰਗਿਆਂ ਨੂੰ ਜਾਂ ਜਿਹੜੇ DGP ਰਹੇ ਆ ਪੰਜਾਬ ਦੇ ਸੁਮੇਧ ਸੈਣੀ ਹੋਰਾਂ ਨੂੰ ਇਹਨਾਂ ਨੇ DGP ਦੀਆਂ ਕੁਰਸੀਆਂ ਦਿੱਤੀਆਂ, ਉਸ ਚੀਜ਼ ਤੋਂ ਜਿਹੜੇ ਸਿੱਖਾਂ ਦੇ ਕਾਲਜੇ ਇੱਕ ਤਰ੍ਹਾਂ ਦੇ ਬਲੂੰਦਰੇ ਪਏ ਆ। ਤੇ ਨਾਲ ਦੀ ਨਾਲ ਜੋ ਬਾਈਬਲ ਕਲਾਂ ਤੁਹਾਨੂੰ ਪਤਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹਨਾਂ ਦਾ ਵੀ ਸਾਰਾ ਕਲੰਕ ਅਕਾਲੀ ਦਲ ਸਿਰ ਵੱਜਦਾ ਰਿਹਾ, ਜਿਹਦਾ ਕਰਕੇ ਇਸ ਸਮੇਂ ਜਿਹੜੇ ਪੰਜਾਬ ਦੇ ਲੋਕ ਆ ਉਹ ਅਕਾਲੀ ਦਲ ਨੂੰ ਮੂੰਹ ਨਹੀਂ ਲਾ ਰਹੇ।
ਹੂੰ
ਤੇ ਨਾਲ ਦੀ ਨਾਲ ਜਿੰਨੇ ਦਿੱਗਜ ਪੁਰਾਣੇ ਟਕਸਾਲੀ ਆਗੂ ਸੀ, ਉਹਨਾਂ ਨੂੰ ਸੁਖਬੀਰ ਬਾਦਲ ਨੇ ਇੱਕ ਤਰ੍ਹਾਂ ਦੇ ਨਾਲ ਖੂੰਜੇ ਲਾ ਦਿੱਤਾ ਸੀ। ਬੇਸ਼ੱਕ ਉਸ ਚੀਜ਼ ਨੂੰ ਮੁੱਖ ਰੱਖ ਕੇ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਵੀ ਮੰਗੀ, ਹੁਣ ਪਿੱਛੇ ਜੇ ਉੱਥੇ ਪ੍ਰੋਗਰਾਮ ਹੋਏ ਸੀ, ਪਰ ਉਹ ਸਾਰੇ ਕੁਐਸਚਨ ਨੂੰ ਲੋਕ ਇਹੀ ਵੇਖ ਰਹੇ ਆ ਵੀ ਇਹ ਡਰਾਮੇਬਾਜ਼ੀ ਕਰ ਰਹੇ ਆ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਪੈਰ ਪੰਜਾਬ ਦੇ ਵਿੱਚ ਦੁਬਾਰਾ ਜੰਮ ਜਾਣ। ਸ਼ਾਇਦ ਇਸੇ ਕਰਕੇ ਮੇਰਾ ਖਿਆਲ ਹੋ ਸਕਦਾ ਇਹ ਭਾਜਪਾ ਵੀ ਦੁਬਾਰਾ ਗੱਠਜੋੜ ਕਰਨ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ।
ਹੂੰ
ਪਰ ਜਿਹੜੀ ਕਹਾਣੀ ਆ ਉਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਵਿਗੜ ਚੁੱਕੀ ਆ। ਜਿਸ ਤਰੀਕੇ ਦੇ ਨਾਲ SGPC ਦੇ ਵਿੱਚ ਇਹਨਾਂ ਨੇ ਘੁਸਪੈਠ ਕੀਤੀ ਹੋਈ ਆ, ਜੇਬ ਦੇ ਵਿੱਚੋਂ ਕੱਢ ਕੱਢ ਕੇ ਇਹ ਜਥੇਦਾਰ ਲਾਉਂਦੇ ਆ, ਜੇਬ ਦੇ ਵਿੱਚੋਂ ਕੱਢ ਕੱਢ ਕੇ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਲਾਉਂਦੇ ਆ, ਉਹ ਸਾਰੀਆਂ ਚੀਜ਼ਾਂ ਹੁਣ ਲੋਕ ਭਲੀ ਭਾਂਤ ਜਾਣਦੇ ਆ।
ਹੂੰ
ਤੇ ਮੇਰਾ ਖਿਆਲ ਵੀ ਏਡੀ ਛੇਤੀ ਇਹਨਾਂ ਨੂੰ ਮਾਫੀ ਨਹੀਂ ਮਿਲਣੀ, ਚਾਹੇ ਇਹ ਪੰਜਾਬ ਬਚਾਓ ਯਾਤਰਾ ਦੇ ਨਾਂ ਤੇ ਵੀ ਡਰਾਮੇ ਕਰ ਰਹੇ ਹੈਗੇ ਆ, ਪਰ ਇਹਨੂੰ ਵੀ ਲੋਕ ਇਹੀ ਕਹਿ ਰਹੇ ਆ ਵੀ ਇਹ ਅਕਾਲੀ ਦਲ ਬਚਾਓ ਯਾਤਰਾ, ਨਾ ਕਿ ਪੰਜਾਬ ਬਚਾਓ ਯਾਤਰਾ।
ਨੀਟੇ ਵੀਰ, ਜੇ ਆਪਾਂ ਸਿੱਕੇ ਦਾ ਦੂਜਾ ਪਾਸਾ ਵੇਖੀਏ ਵੀ ਹੁਣ ਤਾਂ ਉਹਨਾਂ ਦਾ ਗ੍ਰਾਫ ਜਿਹੜਾ ਉਹ ਖਰਾਬ ਹੈ ਹੀ ਹੈ, ਉਹ ਹਾਸ਼ੀਏ ਤੇ ਗਏ ਹੋਏ ਨੇ ਹਨਾ ਅਕਾਲੀ ਦਲ ਵਾਲੇ, ਪਰ ਨਾਲ ਦੀ ਨਾਲ ਜੇ ਆਪਾਂ ਦੇਖੀਏ ਤਾਂ ਪਿੰਡਾਂ ਦੇ ਵਿੱਚ ਹੁਣ ਵੀ ਕਾਫੀ ਕਾਡਰ ਆ ਜਿਹੜਾ ਅਕਾਲੀ ਦਲ ਦਾ ਹੈ। ਨਾਲ ਦੀ ਨਾਲ ਜਿਵੇਂ ਤੁਸੀਂ SGPC ਦੀ ਗੱਲ ਕੀਤੀ ਹੈ ਤਾਂ SGPC ਦੇ ਵੀ ਇੱਕ ਜਿਹੜਾ ਆਧਾਰ ਹੈ ਉਹ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤੂਗਾ ਲੱਗਦਾ ਹੈ ਹਨਾ। ਕੀ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਦਾ ਜਿਹੜਾ ਪਿੰਡਾਂ ਦੇ ਵਿੱਚ ਹੋਲਡ ਆ, ਜਿਹੜੀ ਉਹਨਾਂ ਦੀ ਕਾਡਰ ਵੋਟ ਆ, ਪੱਕੀ ਵੋਟ ਆ ਜਿਹੜੀ ਅਕਾਲੀ ਦਲ ਦੀ, ਕਿਉਂਕਿ ਬਹੁਤ ਸਾਰੀ ਵੋਟ ਇਦਾਂ ਦੀ ਹੁੰਦੀ ਆ ਪਿੰਡਾਂ ਦੇ ਵਿੱਚ ਸ਼ਰੀਕੇਬਾਜ਼ੀ ਹੁੰਦੀ ਆ ਵੀ ਸਾਡੇ ਜਿਹੜੇ ਸ਼ਰੀਕੇ ਵਾਲੇ ਜੇ ਕਾਂਗਰਸ ਵਾਲੀ ਜਾਂ ਆਮ ਆਦਮੀ ਪਾਰਟੀ ਵਾਲੀ ਤਾਂ ਅਸੀਂ ਅਕਾਲੀ ਦਲ ਲਈ ਜਾਣਾ ਜਾਣਾ ਹਨਾ, ਕੀ ਉਹਦਾ ਫਾਇਦਾ ਜਿਹੜਾ ਅਕਾਲੀ ਦਲ ਨੂੰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜੇ ਇਹ ਯਾਤਰਾ ਦੇ ਵਿੱਚ ਜਾਂ ਇਸ ਤਰ੍ਹਾਂ ਦੀ ਹੁਣ ਮੁਹਿੰਮ ਦੇ ਵਿੱਚ ਉਹ ਵੋਟਾਂ ਜਿਹੜੀਆਂ ਉਹਨਾਂ ਨੂੰ ਹੋਰ ਪੱਕੀਆਂ ਕਰ ਲੈਣ ਤੇ ਉਹਦੇ ਨਾਲ ਹੋਰ ਕੁਛ ਨਾ ਕੁਛ ਨਾਲ ਲੱਗ ਕੇ ਆ ਸਕਦਾ?
ਦੇਖੋ ਪ੍ਰਦੀਪ, ਜਿਹੜੀ ਪਿੰਡਾਂ ਦੇ ਵਿੱਚ ਅਕਾਲੀ ਦਲ ਦੀ ਵੋਟ ਪੱਕੀ ਆ ਉਹ ਤਾਂ ਹੈਗੀ ਹੈਗੀ ਆ, ਇਹਦੇ 'ਚ ਕੋਈ ਦੋ ਰਾਏ ਬੇਸ਼ੱਕ ਜਿਹੜੀਆਂ ਪਿਛਲੀਆਂ ਵਿਧਾਨ ਸਭਾ ਚੋਣਾਂ ਸੀ ਉਸ ਸਮੇਂ ਬਹੁਤ ਸਾਰੇ ਅਕਾਲੀ ਪਰਿਵਾਰ ਵੀ ਆਪ ਦੇ ਹੱਕ ਦੇ ਵਿੱਚ ਭੁਗਤੇ, ਕਿਉਂਕਿ ਉਹ ਬਹੁਤ ਨਿਰਾਸ਼ ਸੀ ਅਕਾਲੀ ਦਲ ਤੋਂ।
ਹੂੰ
ਜਿਸ ਤਰੀਕੇ ਦੇ ਨਾਲ ਪੁਸ਼ਾਕਾਂ ਦੀ ਗੱਲ ਆਉਂਦੀ ਆ ਕਿ ਸੌਦਾ ਸਾਧ ਦੀਆਂ ਪੁਸ਼ਾਕਾਂ ਵੀ ਇਹਨਾਂ ਦੇ ਖੇਮੇ ਦੇ ਵਿੱਚੋਂ ਹੀ ਗਈਆਂ, ਜਿਸ ਤਰੀਕੇ ਦੇ ਨਾਲ ਪੰਜ ਪਿਆਰਿਆਂ ਨੂੰ ਘਰੇ ਸੱਦ ਕੇ ਉਹਨੂੰ ਮਾਫੀ ਦਿੱਤੀ ਗਈ, ਉਸ ਚੀਜ਼ ਦਾ ਕਰਕੇ ਕਾਫੀ ਲੋਕ ਅਕਾਲੀ ਦਲ ਤੋਂ ਨਿਰਾਸ਼ ਚੱਲ ਰਹੇ ਆ। ਪਰ ਮੈਨੂੰ ਲੱਗਦਾ ਵੀ ਐਤਕੀ ਹੁਣ ਜਿਹੜੀ ਸੱਤਾ ਭੋਗ ਰਹੀ ਆ ਆਪ, ਉਸ ਤੋਂ ਵੀ ਲੋਕਾਂ ਦਾ ਜਿਹੜਾ ਮੋਹ ਆ ਕਾਫੀ ਭੰਗ ਹੋਇਆ, ਤੇ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਅਕਾਲੀ ਬਚਾਓ ਯਾਤਰਾ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਹੋਣ ਜਾ ਰਹੀ ਆ, ਤੇ ਨਾਲ ਕੁਛ ਨਾ ਕੁਛ ਅਕਾਲੀ ਦਲ ਨੂੰ ਜਿਹੜਾ ਫਾਇਦਾ ਉਹ ਹੋ ਸਕੇ।
ਹੂੰ ਹੂੰ
ਪਰ ਬਹੁਤੀ ਜਿਹੜੀ ਗੱਲਬਾਤ ਹੈਗੀ ਆ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਬੇਅਦਬੀਆਂ ਦਾ ਜਿਹੜਾ ਉਹ ਸਹਿਮ ਆ, ਜਿਹੜਾ ਉਹ ਮਲਾਲ ਆ, ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਆ। ਤੇ ਬਹਿਬਲ ਕਲਾਂ ਗੋਲੀਕਾਂਡ ਜੋ ਹੋਇਆ ਉਹ ਵੀ ਅਜੇ ਤੱਕ ਉਹਦਾ ਇਨਸਾਫ ਨਹੀਂ ਮਿਲ ਸਕਿਆ। ਬੇਸ਼ੱਕ ਅਕਾਲੀ ਦਲ ਨੇ ਬਹੁਤ ਇਸ ਚੀਜ਼ ਨੂੰ ਕਿਹਾ ਜੀ ਸੀ
ਬਿਲਕੁਲ।
ਔਰ ਉਹਦੇ ਰੋਸ ਦੇ ਵਿੱਚੋਂ ਆਪਾਂ ਦੇਖੀਏ ਬਾਹਰਲੇ ਮੁਲਕਾਂ ਦੇ ਵਿੱਚ ਵੀ ਬਹੁਤ ਸਾਰਾ ਵਿਰੋਧ, ਇੱਥੇ ਜਿੰਨੇ ਵੀ ਲੀਡਰ ਆਏ ਉਹਨਾਂ ਦਾ, ਚਾਹੇ ਉਹ ਜਥੇਦਾਰ ਤੋਤਾ ਸਿੰਘ ਸੀ, ਮਨਜੀਤ ਸਿੰਘ ਜੀਕੇ ਸੀਗੇ, ਚਾਹੇ ਉਹ ਮਨਜਿੰਦਰ ਸਿੰਘ ਸਿਰਸਾ ਸੀ, ਵੱਡੇ ਲੈਵਲ ਤੇ ਵਿਰੋਧ ਉਹਨਾਂ ਦਾ ਬਾਹਰਲੇ ਮੁਲਕਾਂ ਦੇ ਵਿੱਚ ਵੀ ਹੋਇਆ ਸੀ।
ਦਿੱਤੀ ਗਈ।
ਪਰ ਕੀ ਲੱਗਦਾ ਤੁਹਾਨੂੰ, ਪ੍ਰਕਾਸ਼ ਸਿੰਘ ਬਾਦਲ ਹੋਣੀ ਆਪਣੇ ਵਰਕਰਾਂ ਨੂੰ ਬੜਾ ਬੰਨ੍ਹ ਕੇ ਰੱਖਦੇ ਹੁੰਦੇ ਸੀਗੇ, ਕੀ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਉਸ ਲੈਵਲ ਤੱਕ ਪਾਰਟੀ ਦੇ ਰੁਤਬੇ ਨੂੰ ਕਾਇਮ ਕਿਉਂ ਨਹੀਂ ਰੱਖ ਸਕੇ? ਔਰ ਨਾਲ ਦੀ ਨਾਲ ਇੱਕ ਸਵਾਲ ਹੋਰ ਆ ਵੀ ਪੰਜਾਬ ਦੇ ਲਈ ਇਸ ਤਰ੍ਹਾਂ ਦੀ ਖੇਤਰੀ ਪਾਰਟੀ ਦਾ ਹੋਣਾ ਕਿੰਨਾ ਕੁ ਜ਼ਰੂਰੀ ਆ, ਜਿਹਦੇ ਫੈਸਲੇ ਖੁਦ ਪੰਜਾਬ ਕਰ ਸਕੇ, ਉਹਨੂੰ ਸੈਂਟਰ ਵੱਲ ਝਾਕਣ ਦੀ ਲੋੜ ਨਾ ਪਵੇ?
ਦੇਖੋ, ਜਿਹੜੀ ਖੇਤਰੀ ਪਾਰਟੀ ਦਾ ਹੋਣਾ ਮੈਂ ਸਮਝਦਾ ਕਿਸੇ ਵੀ ਸੂਬੇ ਵਾਸਤੇ ਬਹੁਤ ਲਾਜ਼ਮੀ ਆ, ਕਿਉਂਕਿ ਜੋ ਫੈਸਲੇ ਖੇਤਰੀ ਪਾਰਟੀਆਂ ਲੈ ਸਕਦੀਆਂ ਉਹ ਨੈਸ਼ਨਲ ਪਾਰਟੀਆਂ ਨਹੀਂ ਲੈ ਸਕਦੀਆਂ, ਕਿਉਂਕਿ ਉੱਪਰੋਂ ਉਹਨਾਂ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਦਬਾਅ ਜ਼ਰੂਰ ਰਹਿੰਦਾ ਰਿਹਾ। ਬੇਸ਼ੱਕ ਪਿਛਲੇ ਸਮੇਂ ਦੇ ਵਿੱਚ ਭਾਜਪਾ ਦੇ ਨਾਲ ਸਮਾਂ ਇਹਨਾਂ ਦਾ ਗੱਠਜੋੜ ਰਿਹਾ ਤੇ ਅਕਾਲੀ ਦਲ ਨੂੰ ਵੀ ਇੱਕ ਤਰ੍ਹਾਂ ਦੀ ਜਿਹੜੀ ਭਾਜਪਾ ਲੀਡਰਸ਼ਿਪ ਹੀ ਸੀਗੀ ਉਹ ਹੀ ਚਲਾ ਰਹੀ ਸੀ। ਪਰ ਫਿਰ ਵੀ ਮੈਂ ਸਮਝਦਾ ਵੀ ਜੇ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ ਵਾਪਸ ਲੋਕ ਹਿੱਤਾਂ ਦੇ ਵਿੱਚ ਆਇਆ ਜਾਵੇ, ਧਰਮ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਪੰਜਾਬ ਦੀ ਗੱਲ ਕਰੇ, ਤਾਂ ਲੋਕ ਜ਼ਰੂਰ ਇਸ ਪਾਸੇ ਵੱਲ ਨੂੰ ਮੁੜ ਸਕਦੇ ਆ। ਪਰ ਨਾਲ ਦੀ ਨਾਲ ਸੁਖਬੀਰ ਬਾਦਲ ਨੂੰ ਜਿਹੜਾ ਪਰਿਵਾਰਵਾਦ ਦਾ ਇਹਨਾਂ ਨੇ ਛੱਪਾ ਇਸ ਪਾਰਟੀ ਦੇ ਉੱਤੇ ਪਾਇਆ ਹੋਇਆ, ਉਹ ਵੀ ਛੱਡਣਾ ਪੈਣਾ। ਤੇ ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਆਪ ਆਪਣੇ ਤੌਰ ਤੇ ਫੈਸਲੇ ਕਰਦੇ ਆ ਤੇ ਸਿਰਫ ਸਿਰਫ ਇੱਕੋ ਹੀ ਮਨੋਰਥ ਉਹਨਾਂ ਦਾ ਰੱਖਿਆ ਹੋਇਆ ਵੀ ਮੈਂ ਕਿਸੇ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਚੀਫ ਮਿਨਿਸਟਰ ਉਹ ਬਣਨਾ ਹੈਗਾ। ਜੇ ਉਹ ਸਾਰੀਆਂ ਚੀਜ਼ਾਂ ਨੂੰ ਕਿਸੇ ਨਾ ਕਿਸੇ ਮਤਲਬ ਪੰਜਾਬ ਦੇ ਹਿੱਤ ਵਾਸਤੇ ਪਾਸੇ ਰੱਖ ਕੇ ਲੋਕਾਂ ਲਈ ਸੋਚਿਆ ਜਾਵੇ ਤਾਂ ਹੋ ਸਕਦਾ, ਕਿਉਂਕਿ ਲੋਕ ਚਾਹੁੰਦੇ ਆ ਵੀ ਜਿਹੜੀ ਖੇਤਰੀ ਪਾਰਟੀ ਆ ਉਹ ਜਿਉਂਦੀ ਰਹੇ। ਤੇ ਬਹੁਤ ਸਾਰਾ ਜਿਵੇਂ ਕੱਲ੍ਹ ਅਕਾਲੀ ਕੇਡਰ, ਜਿਵੇਂ ਤੁਸੀਂ ਦੱਸਿਆ, ਪੰਜਾਬ ਦੇ ਪਿੰਡਾਂ ਦੇ ਵਿੱਚ ਬੈਠਾ, ਜੋ ਮਰਜ਼ੀ ਹੋ ਜੇ ਉਹ ਕਹਿੰਦੇ ਅਸੀਂ ਵੋਟ ਤੱਕੜੀ ਨੂੰ ਪਾਉਣੀ ਆ। ਪਰ ਇਹਦੇ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਦਿਨੀ ਜਿਹੜਾ ਇਹਨਾਂ ਨੇ ਮੁਆਫੀਨਾਮਾ ਮੰਗਿਆ ਸੀਗਾ ਅਕਾਲ ਤਖਤ ਸਾਹਿਬ ਤੋਂ, ਉੱਥੋਂ ਉਹਨਾਂ ਨੇ ਭਾਵੁਕ ਅਪੀਲ ਵੀ ਕੀਤੀ ਸੀ ਰੁੱਸ ਕੇ ਗਏ ਹੋਏ ਅਕਾਲੀ ਲੀਡਰਾਂ ਨੂੰ ਕਿ ਮਾਂ ਪਾਰਟੀ ਵਾਪਸ ਆ ਜਾਓ, ਹਰ ਇੱਕ ਨੂੰ ਮਾਣ ਸਤਿਕਾਰ ਦਿੱਤਾ ਜਾਊਗਾ। ਜੇ ਆਪਦੀਆਂ ਗਲਤੀਆਂ ਨੂੰ ਸੁਧਾਰਨਗੇ ਤਾਂ ਆਉਣ ਵਾਲਾ ਸਮਾਂ ਹੋ ਸਕਦਾ ਅਕਾਲੀ ਦਲ ਦੇ ਲਈ ਕੋਈ ਚੰਗਾ ਹੋਵੇ।
ਬਿਲਕੁਲ, ਔਰ ਦੋ ਪੜਾਵਾਂ ਦੇ ਵਿੱਚ ਸੁਣਨ ਚੋਂ ਆਇਆ ਵੀ ਉਹ ਜਿਹੜੀ ਰੈਲੀ ਜਾਂ ਉਹਨੂੰ ਆਪਾਂ ਯਾਤਰਾ ਕਹਿ ਦਈਏ ਜਾਂ ਉਹਨੂੰ ਮਾਰਚ ਕਹਿ ਦਈਏ, ਵੀ ਦੋ ਉਹਦੇ ਵਿੱਚ ਹੋਣਗੇ, ਹਰੇਕ ਹਲਕੇ ਦੇ ਵਿੱਚ ਦੋ ਦੋ ਦਿਨ ਉਹ ਰਹਿਣਗੇ ਤੇ ਦੋ ਪੜਾਅ ਹੋਣਗੇ। ਪਹਿਲੇ ਪੜਾਅ ਦੇ ਵਿੱਚ ਉਹ ਪੰਜਾਬ ਦੇ ਮਸਲਿਆਂ ਦੀ ਗੱਲ ਕਰਨਗੇ ਔਰ ਦੂਸਰੇ ਪੜਾਅ ਦੇ ਵਿੱਚ ਉਹ ਗੱਲ ਕਰਨਗੇ ਸਰਕਾਰ ਦੇ ਵਿੱਚ ਜੋ ਕੁਝ ਖਾਮੀਆਂ ਚੱਲ ਰਹੀਆਂ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ 1 ਫਰਵਰੀ ਤੋਂ ਬਾਅਦ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੈ ਔਰ ਦੇਖਦੇ ਹਾਂ ਵੀ ਵੋਟਰ ਆ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਨਾਲ ਦੁਬਾਰਾ ਜੁੜ ਪਾਉਂਦੇ ਆ ਕਿ ਨਹੀਂ। ਸੋ ਨੀਟੇ ਵੀਰ, ਆਪਾਂ ਅਗਲੇ ਮੁੱਦੇ ਤੇ ਚੱਲੀਏ, ਅਗਲੀ ਗੱਲਬਾਤ ਤੇ ਚੱਲੀਏ। ਵਿਦੇਸ਼ਾਂ ਦੇ ਵਿੱਚ ਆਪਾਂ ਰਹਿੰਦੇ ਹਾਂ, ਇੱਥੇ ਕੈਨੇਡਾ ਅਮਰੀਕਾ ਦੇ ਜੇ ਵਿੱਚ ਗੱਲਬਾਤ ਕਰੀਏ ਤਾਂ ਗੁਰਦੁਆਰਾ ਕਮੇਟੀਆਂ ਦੇ ਝਗੜੇ ਆ ਜਿਹੜੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ। ਹਰ ਮਹੀਨੇ ਸਾਨੂੰ ਕਿਸੇ ਨਾ ਕਿਸੇ ਗੁਰਦੁਆਰੇ ਦੇ ਵਿੱਚ ਪੱਗਾਂ ਲੱਥਦੇ ਦੀ ਜਿਹੜੀ ਖਬਰ ਆ, ਜਿਹੜੀ ਵੀਡੀਓਜ਼ ਆ ਸਾਡੇ ਸਾਹਮਣੇ ਆ ਜਾਂਦੀ ਆ, ਹਨਾ। ਔਰ ਪਿਛਲੇ ਹਫਤੇ ਆਪਾਂ ਦੇਖਿਆ ਕੈਲਗਰੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਹਨਾ। ਤੇ ਮੇਰੇ ਕੋਲੇ ਵੀ ਇਸ ਤਰ੍ਹਾਂ ਦੀਆਂ ਬਹੁਤ ਵੀਡੀਓਜ਼ ਨੇ ਜਿਹੜੀਆਂ ਕਿ ਇੱਥੇ ਨਿਊਯਾਰਕ ਦੇ ਵਿੱਚ ਗੁਰਦੁਆਰਾ ਕਮੇਟੀਆਂ ਦੇ ਝਗੜੇ ਦੀਆਂ ਵੀਡੀਓਜ਼ ਆ। ਮੈਂ ਕੋਸ਼ਿਸ਼ ਕਰਦਾ ਹੁੰਨਾ ਵੀ Global Punjab TV ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨਾ ਟੈਲੀਕਾਸਟ ਕੀਤੀਆਂ ਜਾਣ, ਕਿਉਂਕਿ ਇਹਦੇ ਵਿੱਚ ਘਟਾ ਤਾਂ ਸਾਡੀ ਸਿੱਖ ਕਮਿਊਨਿਟੀ ਦਾ ਹੁੰਦਾ, ਪਰ ਫਿਰ ਵੀ ਇਸ ਮੁੱਦੇ ਤੇ ਡਿਸਕਸ਼ਨ ਕਰਨੀ ਬੜੀ ਜ਼ਰੂਰੀ ਹੈ। ਕੀ ਤੁਹਾਨੂੰ ਲੱਗਦਾ ਗੁਰਦੁਆਰਾ ਕਮੇਟੀਆਂ ਦੇ ਝਗੜਿਆਂ ਦਾ ਮੁੱਖ ਕਾਰਨ ਕੀ ਹੈ? ਇਹ ਚੌਧਰਪੁਣਾ ਜਿਹੜਾ ਹੈ, ਇਹ ਸਾਡੇ ਖਾਸ ਤੌਰ ਤੇ ਜਿਹੜੇ ਸਾਡੇ ਬਜ਼ੁਰਗ ਆਗੂ ਆ, ਉਹਨਾਂ ਦੇ ਵਿੱਚੋਂ ਜਾਂਦਾ ਕਿਉਂ ਨਹੀਂ? ਕਿਉਂ ਉਹ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਆ? ਔਰ ਜਦੋਂ ਇੱਕ ਧਿਰ ਜਿੱਤ ਜਾਂਦੀ ਹੈ, ਫਿਰ ਹਾਰੀ ਹੋਈ ਧਿਰ ਆ ਜਿਹੜੀ ਗੁਰਦੁਆਰੇ ਵੀ ਨਤਮਸਤਕ ਹੋਣ ਲਈ ਨਹੀਂ ਆਉਂਦੀ, ਉਹ ਹੋਰ ਗੁਰਦੁਆਰੇ ਮੱਥਾ ਟੇਕਣ ਚਲੇ ਜਾਂਦੇ। ਕੀ ਲੱਗਦਾ ਗੁਰਦੁਆਰਾ ਕਮੇਟੀਆਂ ਦੇ ਝਗੜੇ ਆ ਜਿਹੜੇ, ਇਹ ਇਹਨਾਂ ਨੂੰ ਠੱਲ ਕਿੱਦਾਂ ਪੈ ਸਕਦੀ ਆ?
ਪ੍ਰਦੀਪ ਬਾਈ, ਤੁਹਾਨੂੰ ਯਾਦ ਹੋਣਾ ਪਿੱਛੇ ਜੇ ਪੱਪੀ ਭਦੌੜ ਦਾ ਇੱਕ ਗੀਤ ਆਇਆ ਸੀ ਬੜਾ ਵਧੀਆ, ਕਹਿੰਦੇ ਦਾੜ੍ਹੀ ਪੱਟਣੀ ਪੱਗ ਲਾਹੁਣੀ ਗੱਲ ਆਮ ਜਿਹੀ ਹੋਊਗੀ, ਤੇਰੀ ਸਿੱਖੀ ਤਾਂ ਮੇਰੇ ਸਤਿਗੁਰ ਜੀ ਆਮ ਜਿਹੀ ਹੋਊਗੀ, ਵਿੱਚ ਹਜ਼ੂਰੀ ਧੂ ਲੈਂਦੇ ਕਿਰਪਾਨ ਏ ਤਿੱਖੀ ਨੂੰ, ਅੱਜ ਖਤਰਾ ਏ ਦਸ਼ਮੇਸ਼ ਪਿਤਾ ਸਿੱਖਾਂ ਤੋਂ ਤੇਰੀ ਸਿੱਖੀ ਨੂੰ।
ਹੂੰ
ਸੋ ਕਿਸੇ ਤੋਂ ਹੋਰ ਕੋਈ ਖਤਰਾ ਨਹੀਂ।
ਹੂੰ
ਜਿਹੜੇ ਗੁਰਦੁਆਰਿਆਂ ਦੇ ਵਿੱਚ ਮਸੰਦ ਰੂਪੀ ਲੋਕ ਬੈਠੇ ਆ, ਜਿਸ ਤਰੀਕੇ ਦੇ ਨਾਲ ਉਹ ਚਾਹੁੰਦੇ ਆ ਕਿ ਇੱਥੋਂ ਦੀ ਪ੍ਰਧਾਨਗੀ ਦਾ ਸਾਰਾ ਸਿਸਟਮ ਸਾਡੇ ਕੋਲੇ ਹੀ ਰਹੇ, ਉਹਨਾਂ ਲੋਕਾਂ ਨੇ ਇਹ ਨੂੰ ਇੱਕ ਤਰ੍ਹਾਂ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਬਦਨਾਮ ਕਰਕੇ ਰੱਖਤਾ।
ਹੂੰ
ਜਿਸ ਤਰੀਕੇ ਦੀਆਂ ਤਸਵੀਰਾਂ ਟੀਵੀਆਂ ਦੇ ਉੱਤੇ, ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਸਾਨੂੰ ਵੇਖਣ ਨੂੰ ਮਿਲਦੀਆਂ, ਇਹ ਬਹੁਤ ਮੰਦਭਾਗੀ ਕਿ ਮੈਂ ਤਕਰੀਬਨ 1991 ਦਾ ਅਮਰੀਕਾ ਦੇ ਵਿੱਚ ਰਹਿ ਰਿਹਾ ਤੇ ਲੜਾਈ ਝਗੜੇ ਉਦੋਂ ਪਹਿਲਾਂ ਦੇ ਗੁਰਦੁਆਰਿਆਂ ਦੇ ਵਿੱਚ ਚੱਲੀ ਜਾ ਰਹੇ ਆ ਤੇ ਅੱਜ ਤੱਕ ਇਹ ਨਿਪਟਣ ਦਾ ਨਾਮ ਨਹੀਂ ਲੈ ਰਹੇ।
ਹੂੰ
ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਇਹਨਾਂ ਦੇ ਕਾਰਨ ਕੀ ਆ, ਮੈਨੂੰ ਸਿਰਫ ਇਹੀ ਲੱਗਦਾ ਵੀ ਜਿਹੜੇ ਚੌਧਰ ਦੇ ਭੁੱਖੇ ਲੋਕ ਹੁੰਦੇ ਆ, ਇੱਥੇ ਉਹਨਾਂ ਵਿੱਚ ਉਨੀ ਕੁਆਲੀਫਿਕੇਸ਼ਨ ਨਹੀਂ ਹੁੰਦੀ ਕਿ ਉਹ ਕੋਈ ਸਿਟੀ ਦੇ ਵਿੱਚ ਅਸੈਂਬਲੀ ਮੈਨ ਵਾਸਤੇ ਖੜ੍ਹ ਸਕਣ, ਜਾਂ ਉਹ ਕੋਈ ਕੌਂਸਲ ਮੈਂਬਰ ਬਣ ਸਕਣ, ਜਾਂ ਉਹ ਕੋਈ ਕਾਂਗਰਸਮੈਨ ਦੇ ਅਹੁਦੇ ਤੱਕ ਪਹੁੰਚ ਸਕਣ।
ਹੂੰ ਹੂੰ
ਉਹਨਾਂ ਦੇ ਕੋਲੇ ਇੱਕੋ ਇੱਕ ਨਾਂ ਚਮਕਾਉਣ ਨੂੰ ਜਗ੍ਹਾ ਰਹਿ ਜਾਂਦੀ ਆ, ਉਹ ਹੈ ਗੁਰਦੁਆਰਾ। ਤੇ ਗੁਰਦੁਆਰਿਆਂ ਦੇ ਵਿੱਚ ਇਹੀ ਕਾਰਨ ਆ ਨੂੰ ਲੈ ਕੇ ਹਰ ਕੋਈ ਡਾਂਗਾ ਸੋਟੋ ਮਿੰਟੋ ਮਿੰਟੀ ਕੱਢ ਲੈਂਦਾ।
ਹੂੰ
ਤੇ ਜਿਸ ਤਰੀਕੇ ਦੇ ਨਾਲ ਕੈਲਗਰੀ ਦੇ ਗੁਰਦੁਆਰਾ ਸ਼ਾਇਦ ਦਸ਼ਮੇਸ਼ ਦਰਬਾਰ ਦੇ ਵਿੱਚ ਇਹ ਕਾਂਡ ਹੋਇਆ, ਇਹ ਬਹੁਤ ਜ਼ਿਆਦਾ ਨਿੰਦਣਯੋਗ ਆ।
ਹੂੰ
ਤੇ ਕਈ ਦਿਨਾਂ ਦਾ ਜਿਹੜਾ ਵਿਰੋਧ ਪ੍ਰਦਰਸ਼ਨ ਗੁਰਦੁਆਰੇ ਦੇ ਬਾਹਰ ਚੱਲ ਰਿਹਾ ਸੀਗਾ ਮੌਜੂਦਾ ਕਮੇਟੀ ਨੂੰ ਲੈ ਕੇ, ਉਹਨਾਂ ਦੇ ਵਿੱਚ ਟਕਰਾਅ ਹੋਇਆ, ਜਿਸ ਕਰਕੇ ਉੱਥੇ ਜਿਵੇਂ ਕਹਿ ਲਾ ਵੀ ਕਾਫੀ ਖੂਨੀ ਝੜਪਾਂ ਹੋਈਆਂ।
ਹੂੰ ਹੂੰ
ਤੇ ਫਿਰ ਅਸੀਂ ਕਹਿ ਦਿੰਦੇ ਹਾਂ ਜੀ ਜਿਹੜੀ police ਆ ਉਹ ਨੰਗੇ ਸਿਰ ਅੰਦਰ ਆ ਗਈ, ਉਹ ਜੁੱਤੀਆਂ ਸਣੇ ਦਰਬਾਰ ਸਾਹਿਬ ਦੇ ਵਿੱਚ ਚਲੀ ਗਈ। ਵੀ ਜਿੱਥੇ ਜੁੱਤੀਆਂ ਲਾਹ ਕੇ ਉਹਨਾਂ ਕਾਰ ਦੇਣ ਦਾ ਮੌਕਾ ਹੁੰਦਾ, ਉੱਥੇ ਤਾਂ ਅਸੀਂ ਉਹਨਾਂ ਨੂੰ ਸੱਦਦੇ ਨਹੀਂ।
ਹੂੰ
ਜਦੋਂ ਫਿਰ ਕੋਈ ਇੱਦਾਂ ਦਾ ਪੰਗਾ ਪੈਂਦਾ, ਉੱਥੇ ਫਿਰ ਉਹ ਇਹ ਐਕਸਪੈਕਟ ਕਰਦੇ ਆ ਵੀ ਜੁੱਤੀਆਂ ਲਾਹ ਕੇ ਤੇ ਸਿਰ ਢੱਕ ਕੇ ਅੰਦਰ ਆਉਣ।
ਹੂੰ
ਇਹ ਸਾਡੇ ਤੇ ਮੁਨਹੱਸਰ ਕਰਦਾ ਵੀ ਅਸੀਂ ਕਿੰਨਾ ਹਾਲਾਤਾਂ ਦੇ ਵਿੱਚ police ਨੂੰ ਉੱਥੇ ਸੱਦਦੇ ਹੈਗੇ ਆ। ਤੇ ਇਹ ਜਿਹੜੀਆਂ ਲੜਾਈ ਝਗੜੇ ਦੀਆਂ ਘਟਨਾਵਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਇਹ ਆਮ ਹੋਈਆਂ ਪਈਆਂ ਹੈਗੀਆਂ, ਤੇ ਜਿਨ੍ਹਾਂ ਨੂੰ ਦੇਖ ਕੇ ਮਨ ਬਹੁਤ ਦੁਖੀ ਹੁੰਦਾ ਵੀ ਇੱਦਾਂ ਦੇ ਜਿਹੜੇ ਮਸਲੇ ਹੁੰਦੇ ਆ।
ਹੂੰ
ਪਹਿਲੀ ਗੱਲ ਤਾਂ ਵੋਟਾਂ ਦਾ ਸਿਸਟਮ ਹੀ ਨਹੀਂ ਹੋਣਾ ਚਾਹੀਦਾ ਯਾਰ। ਜਿਹੜੇ ਕਮਿਊਨਿਟੀ ਦੇ ਵਿੱਚੋਂ ਚੰਗੇ ਮੈਂਬਰ ਆ ਉਹਨਾਂ ਨੂੰ ਲੈ ਕੇ ਤੁਸੀਂ ਕਮੇਟੀ ਚੁਣੋ ਜਿਹੜੀ ਕਿ 5 ਸਾਲ ਉਹ ਗੁਰਦੁਆਰੇ ਦਾ ਪ੍ਰਬੰਧ ਚਲਾਵੇ। 5 ਸਾਲਾਂ ਦੇ ਪਿੱਛੋਂ ਫੇਰ ਸੰਗਤ ਸਰਬਸੰਮਤੀ ਦੇ ਨਾਲ ਕੋਈ ਇਸ ਤਰੀਕੇ ਦਾ ਹੋਵੇ ਵੀ ਐਤਕੀ ਅਸੀਂ ਇਹ ਛੱਡਿਆ ਜੀ ਪ੍ਰਬੰਧ, ਹੁਣ ਜਿਹੜੇ ਦੂਸਰੇ ਹੈਗੇ ਆ ਉਹ ਆ ਕੇ ਇਹਦੇ ਵਿੱਚ ਆਪਦਾ ਯੋਗਦਾਨ ਪਾਉਣ ਤੇ ਅਸੀਂ ਦੇਖਦੇ ਹਾਂ ਸਾਥੋਂ ਕਿੰਨਾ ਕੁ ਚੰਗਾ ਕਰਨਗੇ।
ਹੂੰ
ਜੇ ਉਹ ਨਹੀਂ ਚੰਗਾ ਕਰਦੇ ਤਾਂ ਅਗਲੀ ਵਾਰ ਫੇਰ ਤੁਹਾਨੂੰ ਚੁਣ ਲੈਣਗੇ।
ਹੂੰ
ਜਿਹੜਾ ਇਹ ਵੋਟਾਂ ਦਾ ਸਿਸਟਮ ਗੁਰੂ ਘਰਾਂ ਦੇ ਵਿੱਚ ਚੱਲਿਆ ਹੋਇਆ, ਇਹਦੇ ਵਿੱਚ ਬਾਈ ਜੀ ਬਹੁਤ ਸਾਰੀਆਂ ਜਾਅਲੀ ਵੋਟਾਂ ਪੈਂਦੀਆਂ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਇਹ ਕੀ ਕਰਦੇ ਹੈਗੇ ਆ, ਬਾਹਰੋਂ ਸੰਗਤ ਜਿਹੜੇ ਦੂਰ ਦੁਰਾਡੇ, ਜਿਵੇਂ ਜੇ ਬੇਅਰਗੇ ਵੋਟਾਂ ਪੈਣੀਆਂ ਤਾਂ ਫਰਿਜਨੋ ਤੋਂ ਜਾ ਕੇ ਲੋਕ ਵੋਟਾਂ ਪਾ ਕੇ ਆਉਂਦੇ ਆ।
ਹੂੰ
ਜੇ ਜਿਵੇਂ ਕਹਿੰਦੇ ਫਰਿਜਨੋ ਸਾਡਾ ਇਸ ਕੰਮੋਂ ਕੱਲੋਂ ਬਚਿਆ ਹੋਇਆ ਵੀ ਸਾਡੇ ਇੱਥੇ ਕਿਸੇ ਗੁਰੂ ਘਰ ਦੇ ਵਿੱਚ ਇਸ ਤਰੀਕੇ ਦਾ ਲੜਾਈ ਝਗੜਾ ਨਹੀਂ ਹੋਇਆ, ਹਰ ਕੋਈ ਕਮੇਟੀ ਸਰਬਸੰਮਤੀ ਨਾਲ ਇੱਥੇ ਚੁਣੀ ਜਾਂਦੀ ਹੈਗੀ ਆ। ਤੇ ਹੋਰ ਜਿੱਥੇ ਕਿਤੇ ਵੀ ਇੱਦਾਂ ਦੇ ਪ੍ਰਬੰਧ ਚੱਲਦੇ ਆ ਪ੍ਰਦੀਪ, ਮੈਨੂੰ ਲੱਗਦਾ ਵੀ ਉੱਥੇ ਸਰਬਸੰਮਤੀ ਦੇ ਨਾਲ ਜਿਵੇਂ ਕਹਿੰਦਾ ਬੰਦੇ ਕਮੇਟੀਆਂ ਚੁਣੀਆਂ ਜਾਣ। ਜਿਹੜਾ ਇਹ ਚੋਣਾਂ ਵਾਲਾ ਸਿਸਟਮ ਆ ਇਹ ਟੋਟਲੀ ਰੋਂਗ ਆ। ਜਿਹੜੇ ਸ਼ੈਤਾਨ ਦਿਮਾਗ ਹੁੰਦੇ ਹੈਗੇ ਆ ਉਹ ਇਹਨੂੰ ਬਹੁਤ ਗਲਤ ਮਲਤ ਤਰੀਕੇ ਨਾਲ ਜਿਹੜਾ ਚੋਣਾਂ ਉਹ ਜਿੱਤ ਜਾਂਦੇ ਆ, ਤੇ ਜਿਹਦਾ ਕਰਕੇ ਫਿਰ ਲੜਾਈਆਂ ਝਗੜੇ ਹੋਰ ਵੱਧਦੇ ਹੈਗੇ ਆ।
ਹੂੰ
ਤੇ ਮੈਂ ਤਾਂ ਕਹਿੰਦਾ ਜਿਹੜੇ ਨਵੇਂ ਇੱਥੋਂ ਦੇ ਜੰਮੇ ਪਲੇ ਇਹਨਾਂ ਨੂੰ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਵਿੱਚ ਆਉਣਾ ਚਾਹੀਦਾ, ਤਾਂ ਕਿ ਜਿਹੜੇ ਪੁਰਾਣੇ ਸਾਡੇ ਖੁੰਡ ਬੈਠੇ ਹੈਗੇ ਆ ਉਹਨਾਂ ਨੂੰ ਪਾਸੇ ਕਰਕੇ ਜਿਹੜੀ ਨੌਜਵਾਨੀ ਆ ਉਹ ਅੱਛੇ ਤਰੀਕੇ ਨਾਲ ਗੁਰੂ ਘਰਾਂ ਦੇ ਜਿਹੜੇ ਪ੍ਰਬੰਧ ਆ ਉਹ ਚਲਾਉਣ, ਤਾਂ ਹੀ ਇਹਨਾਂ ਗੁਰੂ ਘਰਾਂ ਦੀਆਂ ਲੜਾਈਆਂ ਦਾ ਕੋਈ ਹੱਲ ਹੋ ਸਕਦਾ।
ਹੂੰ ਹੂੰ।
ਅਦਰਵਾਈਜ਼ ਜੇ ਵੋਟਾਂ ਪੈਂਦੀਆਂ ਰਹੀਆਂ, ਉਹੀ ਆਪਾਂ ਪੰਜਾਬ ਵਾਲਾ ਸਿਸਟਮ ਰੱਖਿਆ, ਗੁੱਟ ਬਣ ਗਈ, ਤਾਂ ਇਹ ਲੜਾਈ ਝਗੜੇ ਇਸੇ ਤਰੀਕੇ ਦੇ ਨਾਲ ਚੱਲਦੇ ਰਹਿਣੇ।
ਕੀ ਲੱਗਦਾ ਤੁਹਾਨੂੰ ਵੀ ਆਮ ਸੰਗਤ ਨੂੰ ਹੋਰ ਵੀ ਕਈ ਸਵਾਲ ਆ ਜਿਹੜੇ ਗੁਰੂ ਘਰ ਕਮੇਟੀਆਂ ਕੋਲੋਂ ਜਾ ਕੇ ਪੁੱਛਣੇ ਚਾਹੀਦੇ ਆ, ਕਿਉਂਕਿ ਆਮ ਸੰਗਤ ਦੇ ਮਨ ਦੇ ਵਿੱਚ ਇਹ ਧਾਰਨਾ ਹੈ ਵੀ ਗੋਲਕ ਦੀ ਲੜਾਈ ਆ, ਗੋਲਕ ਦੇ ਵਿੱਚ ਪੈਸਾ ਆਉਂਦਾ ਜਿਹੜਾ, ਉਹਦੇ ਕਰਕੇ ਕਮੇਟੀਆਂ ਦੀ ਲੜਾਈ ਹੁੰਦੀ ਆ। ਪਰ ਮੈਂ ਦੇਖਿਆ ਹੈ ਕਈ ਗੁਰੂ ਘਰ ਕਮੇਟੀਆਂ ਦੇ ਵਿੱਚ ਬਿਲੀਅਨੀਅਰ ਪੰਜਾਬੀ ਆ ਜਿਹੜੇ ਆਪਦੇ ਕੋਲੋਂ ਹਰ ਐਤਵਾਰ ਜਦੋਂ ਗੁਰਦੁਆਰੇ ਆਉਂਦੇ ਤਾਂ ਕੁਛ ਨਾ ਕੁਛ 1000 2000 ਡਾਲਰ ਹੋਰ ਲਾ ਕੇ ਜਾਂਦੇ ਆ। ਮਤਲਬ ਗੋਲਕ ਖਾਣ ਵਾਲਾ ਤਾਂ ਕੋਈ ਮਸਲਾ ਹੀ ਨਹੀਂ ਹੈਗਾ ਕਈ ਗੁਰੂ ਘਰ ਕਮੇਟੀਆਂ ਦੇ ਵਿੱਚ। ਫਿਰ ਇਹ ਲੜਾਈ ਆ ਜਿਹੜੀ, ਇਹ ਸਿਰਫ ਤੇ ਸਿਰਫ ਚੌਧਰ ਦੀ ਲੜਾਈ ਆ ਕਿ ਪੈਸੇ ਦੀ ਵੀ ਤੁਹਾਨੂੰ ਲੱਗਦੀ ਕਿਸੇ ਨਾ ਕਿਤੇ? ਕਿਉਂਕਿ ਜਦੋਂ ਇੰਡੀਆ ਤੋਂ ਕਿਸੇ ਨੂੰ ਬੁਲਾਉਣਾ ਹੁੰਦਾ ਹੈ ਤਾਂ ਉਦੋਂ ਫਿਰ ਉਹਦਾ ਕੋਈ ਜੱਥੇ ਦੇ ਰੂਪ ਦੇ ਵਿੱਚ, ਕੋਈ ਐਜ਼ ਅ ਗੈਸਟ ਦੇ ਰੂਪ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਬੁਲਾ ਸਕਦੇ ਹੋ ਉੱਥੇ, ਕਿ ਉਹ ਵੀ ਮਸਲਾ ਹੈਗਾ ਜਿਹਦੇ ਕਰਕੇ ਕਮੇਟੀਆਂ ਦੀ ਲੜਾਈ ਆ?
ਨਹੀਂ, ਚੌਧਰ ਦੀ ਤਾਂ ਪ੍ਰਦੀਪ ਹੈ ਹੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਚੌਧਰ ਦੇ ਨਾਲ ਨਾਲ ਗੋਲਕ ਦੀ ਵੀ ਇਹਦੇ ਵਿੱਚ ਕਾਫੀ ਅਹਿਮ ਭੂਮਿਕਾ ਹੈਗੀ ਆ, ਕਿਉਂਕਿ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਕਈ ਵਾਰੀ ਗੁਰੂ ਘਰਾਂ ਦੇ ਪ੍ਰਧਾਨ ਬਣ ਜਾਂਦੇ ਆ, ਉਹ ਫਿਰ ਕਾਫੀ ਕਾਫੀ ਸਾਰਾ ਆਪਣਾ ਜਿਹੜਾ ਜਿਵੇਂ ਕਹਿ ਲਾ ਵੀ ਕਾਲਾ ਧਨ ਆ, ਉਹਨੂੰ ਐਜ਼ ਇਹ ਵੀ ਗੁਰੂ ਘਰ ਨੂੰ ਅਸੀਂ ਫੰਡ ਦਿੱਤਾ, ਰਸੀਦਾਂ ਲੈਣੀਆਂ, ਟੈਕਸ ਦੇ ਵਿੱਚੋਂ ਬਹੁਤ ਸਾਰੀਆਂ ਰੀਬੇਟਸ ਉਹਨਾਂ ਨੂੰ ਫਿਰ ਮਿਲ ਜਾਂਦੀਆਂ ਹੈਗੀਆਂ।
ਹੂੰ
ਤੇ ਨਾਲ ਦੀ ਨਾਲ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਆਪਣੇ ਜਿਹੜੇ ਰਿਸ਼ਤੇਦਾਰ ਹੁੰਦੇ ਆ ਜਾਂ ਜਿਹੜੇ ਚਾਹੁਣ ਵਾਲੇ ਹੁੰਦੇ ਆ ਜਾਂ ਕਿਸੇ ਨੂੰ ਪੈਸੇ ਦੇ ਕੇ ਜਿਹੜੀਆਂ ਸਪਾਂਸਰਸ਼ਿਪਾਂ ਉਹ ਭੇਜੀਆਂ ਜਾਂਦੀਆਂ ਹੈਗੀਆਂ ਤਾਂ ਕਿ ਬੰਦਾ ਕਿਵੇਂ ਨਾ ਕਿਵੇਂ ਇੱਥੇ ਆ ਜਾਵੇ। ਫਿਰ ਅਗਾਂਹ ਪੱਕੇ ਕਰਾਉਣ ਵਾਸਤੇ ਵੀ ਕਈ ਵਾਰੀ ਪੈਸੇ ਧੇਲੇ ਦੀ ਗੱਲਬਾਤ ਆਉਂਦੀ ਹੈਗੀ ਆ। ਸੋ ਇਹ ਸਾਰੀਆਂ ਚੀਜ਼ਾਂ ਹੀ ਇਸ ਚੀਜ਼ ਦੇ ਵਿੱਚ ਇਨਵੋਲਵ ਆ। ਜਿੱਥੇ ਆਪਾਂ ਕਹਿੰਦੇ ਵੀ ਚੌਧਰ ਦੀ ਇਹ ਲੜਾਈ ਆ, ਉੱਥੇ ਨਾਲ ਦੀ ਨਾਲ ਕਿਸੇ ਹੱਦ ਤੱਕ ਗੋਲਕ ਦੇ ਉੱਤੇ ਕਬਜ਼ਾ ਕਰਨ ਦੇ ਲਈ ਵੀ ਕੁਛ ਜਿਹੜੇ ਸਾਡੇ ਸੱਜਣ ਹੈਗੇ ਆ ਸ਼ੈਤਾਨ ਦਿਮਾਗ, ਉਹ ਇਸ ਪਾਸੇ ਵੱਲ ਨੂੰ ਇਸ ਤਾਕ ਦੇ ਵਿੱਚ ਰਹਿੰਦੇ ਆ ਵੀ ਕਿਸੇ ਤਰੀਕੇ ਦੇ ਨਾਲ ਗੁਰਦੁਆਰੇ ਦੀ ਸਿਆਸਤ ਦੇ ਉੱਤੇ ਕਾਬਜ ਹੋਇਆ ਜਾਵੇ। ਕਈ ਵਾਰੀ ਤੁਸੀਂ ਦੇਖਿਆ ਹੋਊ ਬਹੁਤ ਸ਼ਰੀਫ ਜਿਹੜੀਆਂ ਕਮੇਟੀਆਂ, ਬੜੇ ਸ਼ਰੀਫ ਜਿਹੜੇ ਕਮੇਟੀ ਮੈਂਬਰਸ ਆ, ਉਹ ਬਹੁਤ ਅੱਛੇ ਤਰੀਕੇ ਦੇ ਨਾਲ ਗੁਰੂ ਘਰ ਦਾ ਪ੍ਰਬੰਧ ਚਲਾ ਰਹੇ ਹੁੰਦੇ ਆ, ਪਰ ਨਾਲ ਦੀ ਨਾਲ ਫਿਰ ਤੁਸੀਂ ਦੇਖਿਆ ਦੂਜੀਆਂ ਧਿਰਾਂ ਉਹ ਟੁਚਰਾਂ ਦੇਣੀਆਂ ਸ਼ੁਰੂ ਕਰ ਦਿੰਦੀਆਂ, ਉਹਨਾਂ ਨੂੰ ਜਿਵੇਂ ਗੱਲ ਬੌਦਰ ਕਰਨਾ ਸ਼ੁਰੂ ਕਰ ਦਿੰਦੀਆਂ, ਐਲੀਗੇਸ਼ਨਸ ਲਾਉਣੇ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੋਰਟ ਤੱਕ ਘੜੀਸਿਆ ਜਾਂਦਾ। ਫਿਰ ਜਿਹੜਾ ਚੰਗਾ ਬੰਦਾ ਹੁੰਦਾ ਉਹ ਕਈ ਵਾਰੀ ਕਹਿੰਦਾ ਅਸੀਂ ਤਾਂ ਸੇਵਾ ਵਾਸਤੇ ਆਏ ਸੀਗੇ, ਅਸੀਂ ਲੈਣਾ ਕੀ ਆ ਇਸ ਕਲੇਸ਼ ਤੋਂ, ਤੇ ਇਹਦੇ ਨਾਲੋਂ ਤਾਂ ਅਸੀਂ ਜੇ ਸੇਵਾ ਹੀ ਕਰਨੀ ਆ ਤਾਂ ਭਾਂਡੇ ਮਾਂਜ ਲਾਂਗੇ, ਜੇ ਨਹੀਂ ਹੋਊ ਤਾਂ ਅਸੀਂ ਜਿਵੇਂ ਕਹਿ ਲਓ ਵੀ ਗੁਰੂ ਘਰ ਝਾੜੂ ਪੋਚਾ ਕਰ ਦਿਆਂਗੇ, ਤੇ ਵੀ ਇਸ ਕਲੇਸ਼ ਤੋਂ ਅਸੀਂ ਉਸ ਚੱਕਰ ਦੇ ਵਿੱਚ ਜਿਹੜੇ ਗਲਤ ਅਨਸਰ ਹੁੰਦੇ ਆ ਉਹ ਕਮੇਟੀਆਂ ਦੇ ਵਿੱਚ ਐਂਟਰ ਹੋ ਜਾਂਦੇ ਆ, ਤੇ ਫਿਰ ਜੇ ਨਾਲ ਉਹ ਸਾਰਾ ਕੁਝ ਕਰ ਕਿਸੇ ਤੋਂ ਲੁਕਿਆ ਛਿਪਿਆ ਨਹੀਂ।
ਬਿਲਕੁਲ ਬਿਲਕੁਲ। ਔਰ ਸਾਡੇ ਵੀ ਇੱਥੇ ਨਾ ਕਈ ਕਮੇਟੀਆਂ ਦੇ ਵਿੱਚ ਲੱਗਦਾ ਹੀ ਨਹੀਂ ਵੀ ਉੱਥੇ ਕੋਈ ਕਮੇਟੀ ਹੈ ਵੀ ਹੈ ਗੁਰਦੁਆਰੇ ਦੇ ਵਿੱਚ। ਮਿਸਾਲ ਦੇ ਤੌਰ ਤੇ ਜਰਸੀ ਸਿਟੀ ਗੁਰਦੁਆਰਾ, ਉੱਥੇ ਓਂਕਾਰ ਸਿੰਘ, ਉਹ ਆਪ ਜਾ ਕੇ ਦੇਖੀਏ ਤਾਂ ਉਹ ਲੰਗਰ ਹਾਲ ਦੇ ਵਿੱਚ, ਰਸੋਈ ਦੇ ਵਿੱਚ ਆਪ ਜਿਹੜੀ ਸੇਵਾ ਕਰਦੇ ਹੁੰਦੇ, ਦਾਲ ਆਪ ਬਣਾਉਂਦੇ ਹੁੰਦੇ ਆ, ਪ੍ਰਸ਼ਾਦਿਆਂ ਦੀ ਸੇਵਾ ਕਰਦੇ ਹੁੰਦੇ ਆ, ਤੇ ਉਹ ਪਤਾ ਹੀ ਨਹੀਂ ਹੁੰਦਾ ਵੀ ਉੱਥੇ ਕੌਣ ਪ੍ਰਧਾਨ ਹੈ ਇਸ ਵਾਰੀ, ਇਸ ਸਾਲ ਕੌਣ ਆ। ਉਹ ਆਪਣੇ ਆਪ ਹੀ ਉਹ ਜਦੋਂ ਆਪ ਜਿਹੜੇ ਬੰਦੇ ਨੇ ਮੇਨ ਇਨਵੋਲਵ ਹੁੰਦਾ, ਜਦੋਂ ਉਹ ਸੇਵਾ ਦੇ ਵਿੱਚ ਆ ਜਾਂਦਾ ਤਾਂ ਫਿਰ ਨਹੀਂ ਪਤਾ ਲੱਗਦਾ ਕਮੇਟੀ ਦਾ। ਤੇ ਕਈ ਕਮੇਟੀ ਵਾਲੇ ਜਿਹੜੇ ਆਫਿਸ ਦੇ ਬੈਠੇ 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 ਚਾਹ ਪਾਣੀ ਪਕੌੜੇ ਵੀ ਆਫਿਸ ਦੇ ਵਿੱਚ ਹੀ ਮੰਗਾਉਂਦੇ ਵੀ ਇੱਥੇ ਸਾਨੂੰ ਲਿਆ ਕੇ ਦਿਓ, ਹਨਾ। ਪਰ ਨਾਲ ਦੀ ਨਾਲ ਇੱਕ ਗੱਲ ਹੋਰ ਮੈਂ ਇੱਥੇ ਤੁਹਾਡੇ ਨਾਲ ਜ਼ਿਕਰ ਕਰਨੀ ਚਾਹਾਂਗਾ। ਟਾਈਮ ਆਪਣੇ ਕੋਲੇ ਬਿਲਕੁਲ ਘੱਟ ਰਹਿ ਗਿਆ ਪ੍ਰੋਗਰਾਮ ਦਾ, ਪਰ ਜਦੋਂ ਕੋਈ ਇੰਡੀਵਿਜੂਅਲ ਗੁਰਦੁਆਰਾ ਖੋਲ੍ਹ ਲੈਂਦਾ ਹੈ ਜਿੱਥੇ ਇਹ ਕਮੇਟੀਆਂ ਦਾ ਰੌਲਾ ਹੀ ਨਹੀਂ ਹੋਵੇ, ਜਿੱਥੇ ਇਹ ਵੋਟਾਂ ਹੀ ਨਾ ਪੈਣ, ਮਿਸਾਲ ਦੇ ਤੌਰ ਤੇ ਸਾਡੇ ਇੱਥੇ ਨਿਊਯਾਰਕ ਦੇ ਵਿੱਚ ਹੀ ਬਾਬਾ ਸੱਜਣ ਸਿੰਘ ਹੋਣਾ ਵੱਲੋਂ ਇੱਕ ਗੁਰਦੁਆਰਾ ਖੋਲ੍ਹਿਆ ਗਿਆ ਹੈ, ਜਾਂ ਗਿਆਨੀ ਭੁਪਿੰਦਰ ਸਿੰਘ ਹੋਣਾ ਵੱਲੋਂ ਇੱਕ ਗੁਰਦੁਆਰਾ ਹੈ, ਜਿਹਦੇ ਵਿੱਚ ਸੰਗਤ ਆ ਜਿਹੜੀ ਉਹ ਸੰਗਤੀ ਰੂਪ ਦੇ ਵਿੱਚ ਆਉਂਦੀ ਆ। ਇਸ ਟਾਈਮ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਤ ਸਾਗਰ ਗੁਰੂ ਘਰ ਵਿੱਚ ਆਉਂਦੀ ਹੈ, ਉਹਨੂੰ ਕੋਈ ਮਤਲਬ ਨਹੀਂ ਕਮੇਟੀ ਦੇ ਨਾਲ, ਔਰ ਉਹਨਾਂ ਨੇ ਉੱਥੇ ਲੈਕਚਰ ਸਟੈਂਡ ਵੀ ਨਹੀਂ ਕੋਈ ਰੱਖਿਆ ਹੋਇਆ, ਪਰ ਫੇਰ ਇਹੀ ਕਮੇਟੀਆਂ ਵਾਲੇ ਉਹਨਾਂ ਗੁਰਦੁਆਰਿਆਂ ਨੂੰ ਡੇਰਾ ਕਹਿਣ ਲੱਗ ਜਾਂਦੇ ਆ। ਕੀ ਇਸ ਤਰ੍ਹਾਂ ਦੇ ਡੇਰੇ ਜੇ ਖੁੱਲਣਗੇ ਤਾਂ ਫੇਰ ਹੀ ਸਾਡਾ ਕਮੇਟੀਆਂ ਦਾ ਝਗੜਾ ਜਿਹੜਾ ਉਹ ਨਿਪਟੂਗਾ? ਕੀ ਇਹਨਾਂ ਗੁਰਦੁਆਰਿਆਂ ਨੂੰ ਜਿਹੜੇ ਕਿ ਇੱਕ ਬੰਦਾ ਚਲਾਉਂਦਾ ਗੁਰਦੁਆਰੇ ਨੂੰ, ਉਹਨੂੰ ਡੇਰਾ ਕਹਿਣਾ ਸਹੀ ਹੈ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਪ੍ਰਦੀਪ ਵੀ ਜਿੱਥੇ ਵੀ ਕਿਤੇ ਗੁਰਦੁਆਰਾ ਸਾਹਿਬ ਖੁੱਲ੍ਹਦਾ, ਉਹ ਚਾਹੇ ਕੋਈ ਇੰਡੀਵਿਜੂਅਲ ਖੋਲ੍ਹਦਾ, ਚਾਹੇ ਉਹ ਕਮੇਟੀ ਦੇ ਅੰਡਰ ਚੱਲਦਾ, ਜਿੱਥੇ ਕੋਈ ਸਿੱਖ ਸਿਧਾਂਤ ਦੀ ਗੱਲ ਹੁੰਦੀ ਆ, ਜਿੱਥੇ ਕੋਈ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਗੱਲ ਹੁੰਦੀ ਆ, ਜਿੱਥੇ ਕੋਈ ਕਮਿਊਨਿਟੀ ਦੇ ਵਾਸਤੇ ਚੰਗੇ ਕੰਮ ਕਰਦਾ ਕੋਈ ਗੁਰੂ ਘਰ, ਕੋਈ ਉੱਥੇ ਕੈਂਪ ਲਾਉਂਦਾ, ਕੋਈ ਉੱਥੇ ਅੱਛੇ ਇੰਡੀਆ ਤੋਂ ਸੱਦ ਕੇ ਪ੍ਰਚਾਰਕ ਲੋਕ ਸਿੱਖਾਂ ਨੂੰ ਸਿੱਖੀ ਵੱਲ ਨੂੰ ਜੋੜਦੇ ਆ, ਉਹ ਚੰਗਾ ਹੀ ਚੰਗਾ।
ਹੂੰ
ਕਿਉਂਕਿ ਜੇ ਆਪਾਂ ਕਹੀਏ ਵੀ ਕੋਈ ਗੁਰਦੁਆਰਾ ਖੁੱਲਿਆ ਹੋਇਆ ਤੇ ਉੱਥੇ ਜਿਸ ਤਰੀਕੇ ਦੇ ਨਾਲ ਪ੍ਰਬੰਧ ਚੱਲਦੇ ਆ ਜਾਂ ਡਾਂਗ ਖੜਕਦੀ ਆ, ਫਿਰ ਉਹਦੇ ਨਾਲੋਂ ਤਾਂ ਮੈਂ ਕਹਿੰਦਾ ਡੇਰੇ ਹੀ ਚੰਗੇ ਆ।
ਬਿਲਕੁਲ। ਨੀਟੇ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਇਹਨਾਂ ਵਿਸ਼ਿਆਂ ਤੇ ਸਾਡੇ ਨਾਲ ਵਿਚਾਰ ਸਾਂਝੇ ਕਰਨ ਦੇ ਲਈ। Thank you very much.
ਬਹੁਤ ਬਹੁਤ ਧੰਨਵਾਦ ਬਾਈ ਜੀ, thank you.
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ MERA AMERICA, ਜਿਹਦੇ ਵਿੱਚ ਗੱਲਬਾਤ ਕੀਤੀ ਅਸੀਂ ਨੀਟਾ ਮਾਛੀਕੇ ਹੁਣਾਂ ਦੇ ਨਾਲ। ਹਰੇਕ ਹਫਤੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਡਿਸਕਸ਼ਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਇੱਥੋਂ ਦੇ ਮਸਲੇ ਜਿਹੜੇ ਉਹ ਵਿਚਾਰੇ ਜਾਣ ਇਸ ਪ੍ਰੋਗਰਾਮ ਦੇ ਵਿੱਚ, ਤੇ ਨਾਲ ਦੀ ਨਾਲ ਇੱਥੋਂ ਦੀ ਪੰਜਾਬੀ ਕਮਿਊਨਿਟੀ ਪੰਜਾਬ ਦੇ ਵਿੱਚ ਜੇ ਕੋਈ ਵੱਡੀ ਘਟਨਾ ਘਟਦੀ ਹੈ, ਕੋਈ ਵੱਡਾ ਕੁਝ ਹੁੰਦਾ ਹੈ, ਕੋਈ ਪੋਲੀਟੀਕਲ ਗੱਲ ਹੁੰਦੀ ਹੈ, ਕੋਈ ਸਮਾਜਿਕ ਗੱਲ ਹੁੰਦੀ ਹੈ, ਅਸੀਂ ਉਹਦੇ ਬਾਰੇ ਵੀ ਇਸ ਪ੍ਰੋਗਰਾਮ ਦੇ ਵਿੱਚ ਨੀਟੇ ਹੁਣਾਂ ਦੇ ਨਾਲ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ। ਸੋ ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਔਰ ਹੁਣ ਤੁਸੀਂ global Punjab TV ਨੂੰ ਜਿੱਥੇ ਹੋਰ ਸਾਰੇ ਪਲੇਟਫਾਰਮਸ ਤੇ ਦੇਖਦੇ ਹੋ, ਨਾਲ ਦੀ ਨਾਲ ਤੁਸੀਂ ਸਲਿੰਕ ਤੇ ਵੀ ਦੇਖ ਸਕਦੇ ਹੋ, ਕਿਉਂਕਿ ਸਲਿੰਕ ਤੇ ਵੀ ਹੁਣ global Punjab TV ਜਿਹੜਾ ਅਵੇਲੇਬਲ ਹੈ। ਸਲਿੰਕ ਦੇ ਐਪ ਨੂੰ ਡਾਊਨਲੋਡ ਕਰਕੇ ਉਹਦੀ ਫ੍ਰੀ ਸਟ੍ਰੀਮਿੰਗ ਦੇ ਵਿੱਚ ਵੀ ਤੁਸੀਂ global Punjab TV ਦੇ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਰੱਬ ਰਾਖਾ।